ਬਣਾ ਕਰਾ ਲਈ ਜੀ ਤੇ ਮਾਂ ਤੇਰੀ ਨੂੰ ਵੱਜਣ ਦੋ ਚਾਰ ਠੰਡ ਚ। ਬਾਪੂ ਕਹਿਣ ਡਿਆ ਚਲੋ ਕਹਿ ਲੈਣ ਦੋ, ਸਾਰੀ ਉਮਰ ਤੇ ਲੰਘ ਅੱਧੀ ਰਹਿ ਗਈ, ਹੋਰ ਏਦਾਂ ਕੱਟ ਲਾਂਗੇ।
ਹੈਲੋ एवਰੀਵਨ, ਕਿੱਦਾਂ ਸਾਰੇ? I hope ਸਾਰੇ ਘੈਂਟ ਹੋਗੇ। ਸਵਾਗਤ ਆ ਜੀ ਤੁਹਾਡਾ ਸਾਡੇ ਸੈਕੰਡ Vlog ਦੇ ਵਿੱਚ, ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਪਿਛਲਾ Vlog ਵਧੀਆ ਲੱਗਾ ਹੋਵੇਗਾ ਤੇ ਐਤਕੀ ਕੋਸ਼ਿਸ਼ ਕਰਦੇ ਹਾਂ ਉਸ ਤੋਂ ਵਧੀਆ Vlog ਬਣਾਉਣ ਦੀ। ਤੇ ਪਲੀਜ਼ ਸਾਰੇ ਜਾਣੇ ਸਪੋਰਟ ਕਰਿਓ, ਲਾਈਕ ਕਮੈਂਟ ਸ਼ੇਅਰ ਕਰਦੇ ਰਹੋ ਤੇ ਅਸੀਂ Vlog ਪਾਉਂਦੇ ਰਵਾਂਗੇ। ਅੱਜ ਵੀਡੀਓ ਲੱਗੇ ਸੀ ਬਣਾਉਣ ਤੇ ਬਾਪੂ ਕਹਿੰਦਾ ਹਜੇ ਰੁਕ ਜਾਓ, ਅੱਜ ਠੰਡ ਜਿਹੀ ਹੋਈ ਹੈ ਨਾ, ਦੇਖੋ ਮੌਸਮ ਬੱਦਲ ਜਿਹੇ ਹੋਏ ਆ। ਤੇ ਬੇਬੇ ਬਾਪੂ ਨਹੀਂ ਬੈਠੇ ਨੇ ਰਜਾਈ 'ਚ ਹਜੇ, ਤੇ ਕਰਾਉਂਦੇ ਆ ਤੁਹਾਡੀ ਉਹਨਾਂ ਨਾਲ ਵੀ ਗੱਲਬਾਤ ਤੇ ਪੁੱਛਦੇ ਆ ਬਾਪੂ ਕਿੱਦਾਂ ਫਿਰ ਤਿਆਰੀ 'ਚ ਬੈਠੇ ਕਿ ਨਹੀਂ ਵੀਡੀਓ ਦੀ। ਇਹ ਬੇਬੇ ਤਿਆਰ ਹੋ ਗਈ, ਬਾਪੂ ਸਾਡਾ ਤਿਆਰ ਨਹੀਂ ਹੋਇਆ, ਕਹਿੰਦਾ ਠੰਡ ਬੜੀ, ਵਾਰ-ਵਾਰ ਕੌਣ ਲੀੜੇ ਬਦਲੂ ਬਾਪੂ ਨੂੰ। ਪਰ ਜਦੋਂ ਅਸੀਂ ਦੱਸਤਾ ਨਾ ਕਿ ਗਵਾਂਢਣ ਵਾਲੀ ਵੀਡੀਓ ਬਣਾਉਣੀ ਆ, ਬਾਪੂ ਨੇ ਤਾਂ ਫਿਰ ਮਿੰਟ ਮਿੰਟ ਤੇ ਲੀੜੇ ਬਦਲਦਾ। ਉਦਾਂ ਬਾਪੂ ਢਿੱਲਾ ਹੀ ਚੱਲਦਾ। ਕਿੱਦਾਂ ਬਾਪੂ ਫਿਰ?
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਜੋ
ਕਿਹੜੀ ਵੀਡੀਓ ਬਣਾਉਣੀ ਫਿਰ?
ਬਣਾ ਕਰਾ ਲਈ ਜੀ ਤੇ ਮਾਂ ਤੇਰੀ ਨੂੰ ਵੱਜਣ ਦੋ ਚਾਰ।
ਲੈ ਬਾਪੂ ਫਿਰ ਰੋਟੀ ਵੀ ਨਹੀਂ ਮਿਲਣੀ।
ਕੋਈ ਨੀ, ਰੋਟੀ ਆਪੇ ਦਊਗੀ।
ਬੇਬੇ ਕੀ ਕਹੀ ਜਾਂਦਾ ਬਾਪੂ?
ਬਾਪੂ ਕਹਿਣ ਡਿਆ ਚਲੋ ਕਹਿ ਲੈਣ ਦੋ, ਸਾਰੀ ਉਮਰ ਤੇ ਲੰਘ ਅੱਧੀ ਰਹਿ ਗਈ, ਹੋਰ ਏਦਾਂ ਕੱਟ ਲਾਂਗੇ।
ਚਾਹ ਚੂਹ ਬਣਾਓ ਵਧੀਆ ਕਰਕੇ, ਫਿਰ ਬਣਾਵਾਂਗੇ ਵੀਡੀਓ।
ਤਿੰਨ ਵਾਰੀ ਤਾਂ ਪੀ ਚੁੱਕੇ ਸਵੇਰ ਦੀ।
ਉਹ ਠੰਡੀ ਚਾਹ ਹੀ ਪੀਣੀ ਆ।
ਗੈਸ ਬਣ ਜਾਣਾ ਚਾਹ ਦੇ ਨਾਲ, ਫਿਰ ਵੀਡੀਓ ਵੀ ਨਹੀਂ ਬਣਨੀ। ਕਹਿਣਾ ਗੈਸ ਬਣ ਗਿਆ, ਮੈਨੂੰ ਦਵਾਈ ਲਿਆ ਕੇ ਦਿਓ, ਫਿਰ ਦਵਾਈ ਨੂੰ ਭੱਜਣਾ ਪੈਣਾ ਇੱਕ ਜਣੇ ਨੂੰ। ਥੋੜੀ ਚਾਹ ਪੀ, ਹੁਣ ਰੋਟੀ ਦਾ ਟਾਈਮ ਹੈ, ਰੋਟੀ ਖਾਈਏ ਆਪਾਂ।
ਨਾਲੇ ਸਾਡੀ ਬੇਬੇ ਦਾ ਪਿੰਡ ਦੱਸਣ ਵਾਲਾ ਰਹਿ ਗਿਆ ਸੀ ਪਿਛਲੇ Vlog 'ਚ। ਬੇਬੇ ਦਾ ਪਿੰਡ ਆ ਕੰਦੋਵਾਲ, ਉੱਥੋਂ ਦੇ ਲੋਕ ਬਹੁਤ ਪਿਆਰ ਦਿੰਦੇ ਨੇ ਵੀਡੀਓ ਨੂੰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵੈਸੇ ਤਾਂ ਸਾਰੇ ਹੀ ਜਾਣੇ ਬਹੁਤ ਪਿਆਰ ਦਿੰਦੇ ਨੇ ਸਾਡੀ ਵੀਡੀਓ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਦਾਂ ਹੀ ਸਪੋਰਟ ਕਰਦੇ ਰਹੋ, ਵੀਡੀਓ ਵੇਖਦੇ ਰਹੋ ਤੇ ਹੱਸਦੇ ਰਹੋ, ਅਸੀਂ ਹਸਾਉਂਦੇ ਰਵਾਂਗੇ। ਬਾਪੂ ਮਾਰੀ ਫਿਰ ਡਾਇਲੋਗ ਪੂਜਾ ਵਾਲਾ ਜਰਾ।
ਡਾਇਲੋਗ ਮਾਰਾਂ।
ਵੇਖ ਲੈ ਬਾਪੂ ਜਦ ਤੋਂ
ਪੂਜਾ ਦਾ ਨਾਂ ਲਿਆ ਤੇ ਇੱਕਦਮ ਤੁਹਾਡਾ ਵੱਜ ਜਾਣਾ ਡਾਇਲੋਗ।
ਪੂਜਾ ਦਾ ਨਾਂ ਨਾ ਬਾਪੂ ਖੁਸ਼ ਕਿੱਦਾਂ ਹੁੰਦਾ ਹੈਂ?
ਇਹ ਚਾਹ ਚੂਹ ਪੀ ਕੇ ਬਣਾਉਂਦੇ ਫਿਰ ਮੂਡ ਖਾ ਲਾ, ਫਿਰ ਬਣਾਉਂਦੇ ਵੀਡੀਓ ਵਧੀਆ ਜੀ।
ਉਹਨਾਂ ਨੂੰ ਪੂਜਾ ਨੇ ਚੱਲ ਜਾਣਾ, ਉਹ ਤਿਆਰ ਹੋ ਕੇ ਬੈਠੀ ਆ।
ਲੈ ਆਵਾਂਗੇ ਜਾ ਕੇ।
ਗੱਡੀ ਨਹੀਂ ਅਸੀਂ ਦੇਣੀ ਅੱਜ।
ਨਹੀਂ ਲੈ ਆਉਣੀ ਆ।
ਆ ਸਾਈਕਲ ਤੇ ਲੈ ਜਾਓ।
ਅੰਦਰ ਬੰਦ ਕਰਕੇ ਲੈ ਜਾਣੀ ਗੱਡੀ।
ਤੇ ਬਾਕੀ ਜਿਹੜੇ ਵੀਰ ਭਰਾ ਫੇਸਬੁੱਕ ਤੇ ਵੀਡੀਓ ਨਹੀਂ ਵੇਖਦੇ ਤੇ ਫੇਸਬੁੱਕ ਤੇ ਸਾਡਾ ਅਕਾਊਂਟ ਆ ਪੱਡਾ ਸਾਹਿਬ ਦੇ ਨਾਮ ਤੋਂ, ਤੇ ਇੰਸਟਾਗ੍ਰਾਮ ਦਾ ਤੇ ਪਤਾ ਹੀ ਹੈ ਮਿਸਟਰ ਐਂਡ ਮਿਸਿਸ ਪੱਡਾ। ਤੇ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਿਓ, ਤੇ ਜਿਨ੍ਹਾਂ ਫੇਸਬੁੱਕ ਤੇ ਫੋਲੋ ਨਹੀਂ ਕੀਤਾ ਪਲੀਜ਼ ਉਹ ਵੀ ਸਾਰੇ ਜਾਣੇ ਫੋਲੋ ਕਰ ਲਿਓ। ਤੇ ਬਾਕੀ ਅਸੀਂ ਵੀਡੀਓ ਬਣਾਉਂਦੇ ਰਵਾਂਗੇ ਤੇ ਪਾਉਂਦੇ ਰਵਾਂਗੇ ਤੇ ਤੁਹਾਨੂੰ ਹਸਾਉਂਦੇ ਰਵਾਂਗੇ। ਬਾਪੂ ਕਿੱਦਾਂ ਫਿਰ?
ਰੁਕੋ ਜ਼ਰਾ।
ਬਾਪੂ ਚਾਹ ਦੀ ਇੰਤਜ਼ਾਰ ਕਰਨ ਡਿਆ, ਨਵਾਂ ਬਣਾਉਣ ਡੀਆਂ, ਹੁਣ ਪੀਊਗਾ।
ਚਾਹ ਨਹੀਂ ਪੀਣੀ, ਪਹਿਲਾਂ ਵੀਡੀਓ ਬਣਾਉਣੀ।
ਨਹੀਂ ਡੇ ਤਿਆਰ ਕਰਨ।
ਨਾ ਨਾ, ਪਹਿਲਾਂ ਵੀਡੀਓ ਬਣਾਉਣੀ।
ਹਮ,
ਚਾਹ ਪੀ ਕੇ ਬਣਾਵਾਂਗੇ।
ਬਾਪੂ ਅੱਜ ਉਹ ਵਾਲੀ ਵੀਡੀਓ ਬਣਾਈਏ ਜਦੋਂ ਸਪੀਕਰ ਫੜ ਕੇ ਕਹੇਗਾ, ਲੈ ਓਏ ਮਾਈਕ ਦੋ, ਪੂਜਾ ਨਾਲ ਗੱਲ ਹੀ ਕਰ ਲਈਏ। ਸਹੀ ਬਾਪੂ?
ਲਿਆ ਮੈਂ ਕਹਾਂ ਪੂਜਾ ਨਾਲ ਗੱਲ ਹੀ ਕਰਨੀ ਏ।
ਵੇਖਿਆ ਆਹ ਡਾਇਲੋਗ ਬਾਪੂ ਨੇ ਇੱਕ ਵਾਰ ਚ ਬੋਲਤਾ ਵਾ। ਅੱਜ ਅਸੀਂ ਹੁਣੇ ਦੂਜੀ ਵੀਡੀਓ ਬਣਾਉਣ ਲੱਗ ਪਏ ਨਾ, ਬਾਪੂ ਨੇ ਪੰਜਾਹ ਵਾਰ ਰੀਟੇਕ ਲੈਣਾ ਵਾ, ਫਿਰ ਕਿਤੇ ਉਹ ਡਾਇਲੋਗ ਬੋਲਣਾ ਵਾ। ਇੱਕ ਆਹ ਲਵ you ਵਾਲੇ ਡਾਇਲੋਗ, ਗਵਾਂਢਣ ਵਾਲੇ ਡਾਇਲੋਗ ਤੇ ਆ ਪੂਜਾ ਦੇ ਨਾਮ ਵਾਲੇ ਡਾਇਲੋਗ ਜਿੰਨੇ ਵੀ ਆ ਬਾਪੂ ਇੱਕ ਵਾਰ ਚ ਬਣਾਉਂਦਾ ਵਾ। ਤੇ ਬਾਕੀ ਹੋਰ ਕੋਈ ਵੀ ਵੀਡੀਓ ਹੋਵੇ ਪੰਜਾਹ ਵਾਰ ਰੀਟੇਕ ਲੈਣੇ ਲੈਣੇ, ਫਿਰ ਕਿਤੇ ਵੀਡੀਓ ਬਣਦੀ। ਬਾਪੂ ਤੰਗ ਬਹੁਤ ਕਰਦਾ ਵੀਡੀਓ ਬਣਾਉਣ।
ਉਹ ਫਿਰ ਰੀਝ ਨਾਲ ਬਣਾਉਂਦਾ ਨਾ ਬਾਪੂ, ਤਾਂ ਕਰਕੇ ਰੀਝ ਨਾਲ ਬਣਾਉਂਦੇ ਆ ਉਹ। ਉਹ ਫਿਰ ਜ਼ਿਆਦਾ ਧਿਆਨ ਰਹਿੰਦਾ ਪੂਜਾ ਵੱਲ। ਸਾਡੇ ਨਾਲ ਸੰਗ ਲੱਗ ਜਾਂਦੀ ਇਹਨਾਂ ਨੂੰ ਕੋਈ। ਹਾਂ, ਨੂੰਹ ਰਾਣੀ ਖਾਣਾ ਬਣਾਈ ਹੁੰਦੀ ਆ।
ਲੋ ਜੀ, ਬਾਪੂ ਲਈ ਆ ਗਈ ਆ ਰੋਟੀ, ਹੁਣ ਚਾਹ ਤੋਂ ਪਹਿਲਾਂ ਰੋਟੀ ਖਾਣਗੇ।
ਹੁਣ ਬਾਪੂ ਜੀ ਪ੍ਰਸ਼ਾਦਾ ਛਕਣਗੇ।
ਆਜੋ ਪ੍ਰਸ਼ਾਦਾ ਛਕ ਲਓ।
ਬੇਬੇ ਨੂੰ ਦਿੱਤੀ ਨੀ।
ਕੋਈ ਨੀ, ਬਾਪੂ ਦਾ ਜ਼ਿਆਦਾ ਡਰ ਆ ਨਾ, ਬਾਪੂ ਰੁੱਸ ਨਾ ਜਾਵੇ। ਮਾਤਾ ਨੂੰ ਆਪੇ ਹੌਲੀ ਜਿਹੀ ਲੈ ਆਉਣਗੀਆਂ, ਕੋਈ ਗੱਲ ਨੀ, ਮਾਤਾ ਨੂੰ ਵੀ ਦਿੰਦੀਆਂ ਆ ਰੋਟੀ, ਤੇ ਇਹਨਾਂ ਹੀ ਦੇਣੀ ਆ ਹੁਣ। ਤਾਈ ਦੇ ਨਾਲ ਲੱਗੇ ਰਹੀਦਾ ਸਾਰੀ ਦਿਹਾੜੀ, ਆਪਾਂ ਨੂੰ ਇਹੋ ਹੀ ਕੰਮ ਆ।
ਤਾਈਆਂ ਤੇ ਬਾਪੂ ਨੂੰ ਤਾਈਆਂ ਤੇ ਬਾਪੂ ਪੂਜਾ ਪੂਜਾ ਕਰਦਾ, ਉਹਨੂੰ ਪਤਾ ਬਾਪੂ ਨੂੰ ਰੋਟੀ ਤਾਂ ਮਿਲ ਹੀ ਜਾਣੀ ਆ।
ਹਾਂ, ਬਾਪੂ ਤਾਂ ਹੀ ਤੇ ਪੂਜਾ ਨਾਂ ਨਾਂ ਲੈਂਦਾ ਆ। ਹੁਣ ਬੇਬੇ ਰੋਟੀਆਂ ਪਕਾਉਣੋਂ ਹਟ ਗਈ ਆ, ਜਦੋਂ ਬੇਬੇ ਕੋ ਖਾਣੀ ਉਦੋਂ ਬੇਬੇ ਦਾ ਨਾਂ ਲੈਂਦਾ ਸੀ। ਹੁਣ ਕੀ ਕਰੀਏ ਫਿਰ? ਆਉਣੀ ਬੇਬੇ ਹੀ ਆ ਕੰਮ, ਕੋਈ ਨੀ।
ਤੇ ਬਾਕੀ ਪਲੀਜ਼ ਸਪੋਰਟ ਕਰਦੇ ਰਹੋ। ਤੇ ਹੁਣ ਅਸੀਂ ਨੈਕਸਟ Vlog ਫੇਰ ਛੇਤੀ ਹੀ ਲੈ ਕੇ ਆਵਾਂਗੇ। ਉਦੋਂ ਤੱਕ ਲਈ ਬਾਏ ਬਾਏ।